इसका एग्जांपल दिया कि ये पढ़ता नहीं है, तो ऐसा भी होगा ना कोई जो बहुत पढ़ता है। ऐसा तो नहीं है ना किसी एक को आप टारगेट करके बोल रहे हो कि लड़का बुरा पढ़ रहा है।
ਕੌਣ ਹੈ?
ਕੀ ਹੋ ਗਿਆ ਜੀ?
ਮੈਂ ਕਿਹਾ ਇਹ ਤਾਂ ਆਵਾਰਾ ਹੈ।
ਉਹ ਕਹਿ ਰਹੀ ਮੈਂ ਤਾਂ ਕੁਝ ਕਿਹਾ ਹੀ ਨਹੀਂ ਇਸ ਚੀਜ਼ 'ਚ।
ऐसी ऐसी लड़की भी होगी यहाँ पे जो कम पढ़ती होगी, हम उसका एग्जांपल दे सकते हैं, पर हम नीचे नहीं गिराते किसी को एज।
ਹਾਏ ਹਾਏ, ਕੁੜੀ ਨੇ ਇੱਕ ਗੱਲ ਆਪਾਂ ਨੂੰ ਤਾਨਾ ਮਾਰਿਆ, ਦੇਖ ਮੈਨੂੰ ਲੱਗਦਾ ਤੇਰੇ ਦਿਲ ਨੂੰ ਛੂਹਿਆ ਹੋਣਾ ਤਾਨਾ, ਉਹ ਬਹੁਤ ਛੂਹਿਆ ਨਾ।
हाँ जी। ਬਹੁਤ ਬਹੁਤ ਜੀ ਬਹੁਤ।
ਹੁਣ ਫਿਰ ਬੇਇੱਜ਼ਤੀ ਨਾ ਕਰਾ ਦੇ, ਕਿਉਂ ਘਰ ਸੁਣਾ ਦੇ ਮੇਰਾ ਭਰਾ। ਤੁਹਾਨੂੰ ਵੀ ਚੰਡੀਗੜ੍ਹ ਦੀ ਖਾਸ ਗੱਲ ਕੀ ਲੱਗਦੀ ਹੈ ਜੀ?
ਚੰਡੀਗੜ੍ਹ ਚ ਇੰਨੇ ਸਾਲ ਹੋ ਗਏ, ਹੁਣ ਮੈਨੂੰ ਕੋਈ ਖਾਸ ਤਾਂ ਲੱਗਦਾ ਨਹੀਂ।
ਕੁਛ ਨਹੀਂ ਖਾਸ ਲੱਗਦਾ ਜੀ।
ਨਹੀਂ, ਇੰਨਾ ਨਹੀਂ, ਸਿੰਪਲ ਹੀ ਹੈ। ਕਿਆ ਅਗਰ ਤੁਸੀਂ ਕਿਸੇ ਨੂੰ ਵੀ ਕਹੋ, ਕੋਈ ਮੁੰਬਈ ਵਗੈਰਾ ਤੋਂ ਆਏ ਉਰੇ, ਕਿਆ ਦਿਖਾਓਗੇ? ਅਗਲੇ ਕੋਲ ਸਮੁੰਦਰ, ਤੁਸੀਂ ਲੇਕ ਦਿਖਾਣ ਲੈ ਜਾਓਗੇ। ਕੀ ਗੱਲ, ਮਤਲਬ ਠੀਕ ਹੈ।
ਚਲੋ ਇੱਥੇ ਫਿਰ ਵੀ ਤੁਸੀਂ ਲੇਕ ਦਾ ਦਿਖਾ ਦੋਗੇ, ਸਾਡੇ ਤਾਂ ਟੋਬਿਆਂ ਦੇ ਆਲੇ ਦੁਆਲੇ ਫਿਰਦੇ ਰਹਿੰਦੇ ਨੇ ਬੌਲਿਆਂ ਵਾਂਗੂ। ਤੁਸੀਂ ਕਹਿੰਦੇ ਵੀ ਮੁੰਡੇ ਇੰਜੋਏ ਕਰਦੇ ਆ ਜ਼ਿੰਦਗੀ ਨੂੰ, ਕੁੜੀਆਂ ਕਰਦੇ ਨੇ ਇਸ ਤਰੀਕੇ ਨਾਲ?
कहाँ करती है वो? बोल रही है क्लास में पढ़ती रहती है सिर्फ है। वो बोलती है कि घूमने फिरने जाना है, कहाँ घूमने गए हो आप?
ਹੂੰ
ਤੁਹਾਨੂੰ ਕੀ ਪਤਾ ਮੈਂ ਕਿੱਥੇ ਘੁੰਮਣ ਜਾਣੀ ਹੋਵੇ, ਮਾਂ ਬਾਪ ਨਾਲ ਜਾ ਨਹੀਂ ਸਕਦੀ।
ਹੋ ਐਡੀ ਤਾਂ ਗੱਲ ਹੀ ਨਹੀਂ ਸੀ, ਉਹ ਤਾਂ ਹੁਣੀ ਹੋਗਾ ਭਰ ਲੈਂਦੀ ਆਪਾਂ ਨੇ। ਤੇ ਕਿੰਨੀ ਸਪੀਕਿੰਗ ਲੱਗਦੀ ਵੀ ਕਿੰਨੇ ਬੈਂਡ ਵਾਲੀ ਹੈਗੀ ਉਧਰ ਦੀ ਕੰਮ?
ਜੇ ਹੋਰ ਮਿਹਨਤ ਕਰੇ। ਕਿਹਦੀ ਪੁੱਛ ਰਹੇ ਹੋ ਵੈਸੇ?
ਚਾਰ ਹੀ ਨਲਾਇਕ ਲੱਗਦੇ। ਦਿਮਾਗ ਕਿਹੜੇ ਪਾਸੇ ਜ਼ਿਆਦਾ ਲਾਉਣਾ ਤੂੰ?
ਪੜ੍ਹਾਈ ਵਾਲੇ ਪਾਸੇ।
ਇਹ ਤਾਂ ਦੇਖੋ, ਇਹ ਪੜ੍ਹਨ ਵਾਲਾ ਮੁੰਡਾ ਜੀ।
ਕੱਲ ਤਾਂ ਬੰਕ ਤੇ ਸੀਗੇ।
ਸਵੇਰ ਤੋਂ ਲੈ ਕੇ ਸ਼ਾਮ ਤੱਕ ਕੀ ਕੀ ਕਰਦੇ ਹੋ, ਸਾਰਾ ਕੁਝ ਐਕਸਪਲੇਨ ਕਰਨਾ ਜੀ।
अरे बता कि मैं नहाती भी हूँ।
ਹਾਂ ਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਨੇ? ਤੁਹਾਨੂੰ ਮੈਂ ਪਹਿਲਾਂ ਹੀ ਮਤਲਬ ਤਾਂ ਤੁਸੀਂ ਕਹੋਗੇ ਬਾਈ ਅਚਾਨਕ ਵਾਲੀ ਫੀਲਿੰਗਾਂ ਕਿਉਂ ਚੱਕੀਆਂ ਜਾਂਦੇ। ਮਿੱਤਰੋ ਫੀਲਿੰਗਾਂ ਚੱਕਦੇ ਕਈ ਵਾਰੀ ਪਰਮਾਤਮਾ ਦਾ ਭਾਣਾ ਮੰਨਣਾ ਪੈਂਦਾ ਤੇ ਭਰਿੰਡਾਂ ਤਾਂ ਨਹੀਂ ਲੜੀਆਂ। ਤੁਸੀਂ ਐਂ ਲਾ ਲਓ ਵੀ ਦਵਾਈ ਲੈਤੀ ਪੈਰ ਦੀ ਸੀ, ਪਰ ਕੰਮ ਅੱਖਾਂ ਤੇ ਕਰ ਗਈ, ਸੋਜਾ ਜ਼ਿਆਦਾ ਆ ਗਿਆ ਤੇ ਮੈਂ ਚਲੋ ਬੁਰਾ ਲੱਗੂ, ਇਸ ਲਈ ਮੈਂ ਐਨਕ ਮਿੱਤਰੋ ਲਾ ਲਈ। ਉਹ ਵੀ ਮੰਗ ਮੈਂ ਕੋਈ ਨਹੀਂ ਜਾਂਦਾ, ਮੁੜ ਕੇ ਜਾਊਂਗਾ, ਟੈਨਸ਼ਨ ਨਾ ਲਿਓ, ਠੀਕ ਹੈ। ਸੋ ਬਹੁਤੇ ਗੱਲਾਂ ਨਾ ਕਰ, ਤੁਹਾਨੂੰ ਦੱਸਦੀ ਵੀ ਅੱਜ ਜਿਹੜਾ ਸ਼ੂਟ ਹੈ ਜੀ ਉਹ ਹੋ ਰਿਹਾ ਜੀ, ਜਿਹਦੇ ਸਾਡੇ ਪੰਜਾਬੀ ਥੋੜੇ ਜ਼ਿਆਦਾ ਸ਼ੌਕੀਨ ਹੁੰਦੇ ਆ। ਇਹਨੂੰ ਸ਼ਹਿਰ ਕਹਿ ਸਕਦਾ ਨਾ ਵੀ ਸ਼ਹਿਰ, ਸ਼ਹਿਰ ਕਿਹੜਾ ਮਿੱਤਰੋ? ਹਾਂ ਵੈਸੇ ਚਲੋ ਰਾਜਧਾਨੀ ਹੈ ਤੇ ਗ੍ਰੇ ਮੈਟਰ ਮਿੱਤਰੋ ਇੰਸਟੀਚਿਊਟ ਹੈ, ਚੰਡੀਗੜ੍ਹ ਦੇ ਵਿੱਚ ਖੜੇ ਆ ਜੀ। ਸੋ ਬਹੁਤੀਆਂ ਗੱਲਾਂ ਆਪਾਂ ਨਾ ਕਰੋ, ਜਿਹੜੀ ਆਪਾਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ, ਬੱਚਿਆਂ ਨਾਲ ਗੱਲਾਂ ਬਾਤਾਂ ਕਰਦੇ ਹਾਂ।
ਹੈਲੋ ਜੀ।
ਹੈਲੋ ਜੀ, ਹੈਲੋ। ਮੈਂ ਤਾਂ ਪਤਾ ਹੀ ਨਹੀਂ ਤੁਸੀਂ ਬੁਲਾਉਂਦੇ ਹੋ ਜੀ। ਨਾਮ ਕੀ ਹੈ ਜੀ?
ਤਮੰਨਾ।
ਤਮੰਨਾ ਜੀ।
ਹਾਂਜੀ।
ਤਮੰਨਾ ਕਿੱਥੋਂ ਬਿਲੋਂਗ ਕਰਦੀ ਹੈ ਜੀ?
ਮੈਂ ਹਰਿਆਣਾ ਤੋਂ।
ਅੱਛਾ, ਹਰਿਆਣੇ ਤੋਂ ਜੀ।
ਹਾਂਜੀ।
ਹਰਿਆਣੇ ਤੋਂ ਕਿਹੜੇ ਪਿੰਡ ਤੋਂ ਜੀ?
ਮੈਂ ਡਿਸਟ੍ਰਿਕਟ ਜੀਂਦ।
ਅੱਛਾ, ਜੀਂਦ ਵਾਲੇ ਪਾਸੇ ਕਣੀ ਦੇ ਆ ਗਏ ਜੀ।
ਹਾਂਜੀ ਹਾਂਜੀ।
ਇੱਧਰ ਫਿਰ ਕਿਵੇਂ ਸਬੱਬ ਬਣਿਆ ਜੀ?
ਇੱਧਰ ਮੇਰੇ ਪਾਪਾ ਕੰਮ ਕਰਦੇ।
ਸਬੱਬ ਮਤਲਬ ਸਮਝਦੇ ਹੋ ਜੀ?
ਨਹੀਂ, ਇੰਨਾ ਪੱਕਾ ਨਹੀਂ ਪਤਾ ਮਤਲਬ, ਪਰ ਇਹ ਪੁੱਛਿਆ ਕਿੱਧਰ ਰਹਿੰਦਾ।
ਉਹ ਤੁੱਕਾ ਜਿਹਾ ਲਾਤਾ ਜੀ ਹੈ।
ਹਾਂਜੀ, ਇਹ ਤਾਂ ਹੈ।
ਚਲੋ ਕੋਈ ਚੱਕਰ ਨਹੀਂ ਹੈਗਾ ਜੀ। ਇੱਥੇ ielts ਕਰਦੇ ਹੋ ਜੀ?
ਹਾਂਜੀ।
ਕਿੰਨਾ ਟਾਈਮ ਹੋ ਗਿਆ ਕਰਦੇ ਨੂੰ ਜੀ?
ਬਸ ਹੁਣੇ ਐਡਮਿਸ਼ਨ ਲਿੱਤੀ ਹੈ।
ਤਾਜ਼ੇ ਤਾਜ਼ੇ ਆਏ ਹੋ ਜੀ?
ਹਾਂਜੀ।
ਪਲੱਸ 2 ਕਰਕੇ ਆਏ ਹੋਗੇ ਨਾ ਜੀ?
ਹਾਂਜੀ।
ਕਿਵੇਂ ਜਿਹਾ ਲੱਗਦਾ, ਫਰਕ ਲੱਗਦਾ ਦੋਨੋਂ ਚੀਜ਼ਾਂ 'ਚ ਜੀ?
ਹਾਂ, ਹੈ ਤਾਂ ਹੈ, ਫ਼ਰਕ ਬਹੁਤ ਹੈ ਅਤੇ ਇੱਥੇ ਕਾਫੀ ਕੁਛ ਨਇਆ ਸਿੱਖਣੇ ਨੂੰ ਮਿਲਦਾ ਹੈ, ਕਿਉਂਕਿ ਜਿਹੜੀ ਆਪਾਂ ਸਕੂਲ 'ਚ ਸਿੱਖਦੇ ਹਾਂ ਅਤੇ ਇੱਧਰ ਸਿੱਖਦੇ ਹਾਂ, ਉਹਦੇ 'ਚ ਬਹੁਤ ਡਿਫਰੈਂਸ ਹੁੰਦਾ।
ਇਹਦਾ ਮਤਲਬ ਕੁੜੀ ਪੜ੍ਹਨ ਵਾਲੀ ਹੈ। ਜੇ ਹੁਣ ਇਹੀ ਗੱਲ ਉਹਨੂੰ ਪਤਾ ਵੀ ਕੀ ਸਿੱਖਿਆ, ਉਹਦੇ ਵਿਚਾਰ ਕੁਝ ਹੋਰ ਆਉਣੀ ਸੀ ਜੀ। ਚਲੋ ਕੋਈ ਚੱਕਰ ਨਹੀਂ, ਹੋਰ ਪਾਸੇ ਪਾ ਜਾਂਦੇ, ਦੁਬਾਰਾ ਫਿਰ ਤੁਹਾਡੇ ਤੇ ਆਉਣੇ ਜੀ।
ਹਾਂਜੀ।
ਨਾਮ ਥੋੜਾ ਤਮੰਨਾ ਹੈ ਨਾ ਜੀ?
ਹਾਂਜੀ।
ਤੇ ਜੀਂਦ ਤੋਂ ਆਏ ਹੋ ਜੀ?
ਹਾਂਜੀ।
ਜੀਂਦ ਦੀ ਕੀ ਖਾਸ ਗੱਲ ਲੱਗਦੀ ਹੈ ਜੀ?
ਉੱਧਰ ਦਾ ਕਲਚਰ ਬਹੁਤ ਵੱਖਰਾ ਸੱਚੀ। ਪਤਾ ਹੀ ਨਹੀਂ ਹੁੰਦਾ ਕਿਹੜੇ ਕਿਹੜੇ ਫੰਕਸ਼ਨ ਆਉਂਦੇ ਰਹਿੰਦੇ ਆ ਰੋਜ਼ ਰੋਜ਼।
ਥੋੜ੍ਹਾ ਇੱਕ ਹੋਰ ਦੇਖੇ ਵੀ ਆਪਣੇ ਪੰਜਾਬੀਆਂ ਤੁਸੀਂ ਦੇਖੋ, ਮਤਲਬ ਕੋਈ ਵਿਆਹ ਸ਼ਾਦੀ ਜਾਂ ਕੋਈ ਆਪਾਂ ਕਹਿੰਦੇ ਕੋਈ ਰੀਤੀ ਰਿਵਾਜ ਆਉਂਦਾ ਜੀ, ਜਾਂ ਕੋਈ ਵਿਆਹ ਦਾ ਪ੍ਰੋਗਰਾਮ ਹੀ ਲਾ ਲਓ ਹੈ ਨਾ ਜੀ, ਆਪਣੇ ਪੰਜਾਬੀਆਂ ਨੂੰ ਕਹਿੰਦੇ ਮੈਨੂੰ ਨੱਚਣਾ, ਜਿਹੋ ਜਿਹੀ ਮਰਜ਼ੀ ਵੀਡੀਓ 'ਤੇ ਇਕੱਲੀ ਉਂਗਲ ਖੜੀ ਹੁੰਦੀ ਐਂ ਕਰਕੇ ਬਾਸ ਹੈ।
ਹਾਂਜੀ। ਹੂੰ।
ਇੱਥੇ ਤੁਹਾਡੇ ਦੇ ਵਿਆਹ 'ਚ ਦੇਖਦਾ ਆਹ ਪੁੱਠੀਆਂ ਲੋੜੀਆਂ ਖਾ ਖਾ ਬੁਰੇ ਹਾਲ ਜੀ, ਇੰਨਾ ਕਾਹਤੋਂ ਨੱਚਦੇ ਜੀ ਉਹ?
ਕਿਉਂਕਿ ਉਹਨਾਂ ਤੇ ਦਮ ਹੁੰਦਾ ਹੈ ਤਾਂ ਕਰਕੇ।
ਅਸੀਂ ਮਾੜੇ ਆ ਡਾਂਗ ਫੜਾਈ ਮੜੀ ਸੀ, ਇਹ ਤਾਂ ਫਾਨੀ ਲੈਂਦੀ ਆ ਓਏ।
ਲੈ, ਇੱਦਾਂ ਦੀ ਕਿਆ ਗੱਲ ਹੈ, ਸਾਡੇ ਉੱਤੇ ਕੀ ਕਮੀ ਹੈ ਕਿਸੇ ਚੀਜ਼ ਦੀ?
ਨਹੀਂ ਨਹੀਂ, ਤੁਹਾਡੇ ਤਾਂ ਬਹੁਤ ਚੰਗੇ ਆ ਜੀ, ਅਸੀਂ ਮਾੜਾ ਨਹੀਂ ਕਹਿੰਦੇ ਜੀ। ਸਮਾਜ ਤਾਂ ਇਹੀ ਪੁੱਛਦੇ ਵੀ ਇੰਨਾ ਜੋਸ਼ ਕਿਵੇਂ ਆਉਂਦਾ ਤੁਹਾਡੇ ਦੇ ਵਿੱਚ ਜੀ?
ਬਸ ਐਨਰਜੀ ਹੈ ਤੇ ਖਾਣ ਪੀਣ 'ਚ ਬਹੁਤ ਜ਼ੋਰ ਹੈ। ਤਾਂ ਫਿਰ
ਕੀ ਕੀ ਖਾਣੇ ਪੀਣ ਤੋਂ ਤੁਹਾਡੀ ਖੁਰਾਕ ਕੀ ਹੈ ਜੀ?
ਲੱਸੀ ਹੋ ਗਿਆ ਅਤੇ ਘੀ ਮੁੱਕਦਾ ਨਹੀਂ ਕਦੇ, ਔਰ ਬਾਕੀ ਚੂਰਮਾ ਵੀ ਹੁੰਦਾ ਜਿਹੜਾ ਰੋਜ਼ ਹੀ ਬਣ ਜਾਂਦਾ ਘਰ 'ਤੇ। ਬਸ ਇਹ ਮੇਨ ਸੋਰਸ ਹੁੰਦਾ। ਫਿਰ
ਰੂਟੀਨ ਦੱਸੋ ਚਲੋ ਜੀ, ਸਵੇਰ ਤੋਂ ਲੈ ਕੇ ਸ਼ਾਮ ਤੱਕ ਦਾ ਜੀ।
ਰੂਟੀਨ ਇਹ ਹੈ, ਬਸ ਸਵੇਰੇ ਉੱਠ ਕੇ ਖਾਂਦੇ ਆ, ਫਿਰ ਇੱਧਰ ਆ ਜਾਂਦੇ ਆ, ਪੜ੍ਹਦੇ ਆ ਅਤੇ ਥੱਕ ਜਾਂਦੇ ਆ, ਜਾਂਦੇ ਜਾਂਦੇ ਸੋ ਜਾਂਦੇ।
ਮੈਂ ਲਾ ਲਿਆ ਸਰ। ਸਵੇਰੇ ਤੁਸੀਂ ਕੀ ਕਿਹਾ ਸੀਗਾ ਜੀ? ਉੱਠ ਕੇ ਦੁੱਧ ਪੀਂਦੇ ਹੋ ਜੀ, ਹੈ ਨਾ?
ਹਾਂਜੀ।
Then ਕੀ ਕਰਦੇ ਹੋ ਜੀ?
ਇੱਧਰ ਆ ਜਾਂਦੇ।
ਨੌ ਦਿਨ ਹੁੰਦੇ ਨਹੀਂ ਹੈ ਜੀ।
ਹਾਂ।
ਸਵੇਰ ਤੋਂ ਲੈ ਕੇ ਸ਼ਾਮ ਤੱਕ ਕੀ ਕੀ ਕਰਦੇ ਹੋ, ਸਾਰਾ ਕੁਝ ਐਕਸਪਲੇਨ ਕਰਨਾ ਜੀ।
अरे बता कि मैं नहाती भी हूँ।
ਬੈਂਡ ਲੈਣ ਜੋਗੇ ਪੜ੍ਹਦੇ ਹੋ ਘਰੇ ਜਾ ਕੇ ਜੀ।
ਹਾਂ ਹਾਂ।
ਚਲੋ ਠੀਕ ਹੈ, ਬਹੁਤ ਬਹੁਤ ਸ਼ੁਕਰੀਆ, thank you so much. ਲਾਓ ਵੀ ਕੁੜੀ ਲਈ ਤਾੜੀ, ਬਹੁਤ ਸੋਹਣੀ ਗੱਲਬਾਤ, thank you so much ਭੈਣ ਮੇਰੇ, ਗੋਡ ਬਲੈਸ you. ਤੁਹਾਡਾ ਕੀ ਨਾਮ ਹੈ ਜੀ?
ਈਸ਼ਾ ਚੌਧਰੀ।
ਈਸ਼ਾ ਚੌਧਰੀ ਜੀ।
ਹਾਂਜੀ।
ਚੌਧਰੀ ਕਿਹੜੇ ਪਿੰਡ ਤੋਂ ਬਿਲੋਂਗ ਕਰਦੀ ਹੈ ਜੀ?
ਮੈਂ ਜੀ ਨਵਾਂ ਸ਼ਹਿਰ ਜ਼ਿਲ੍ਹਾ ਹੈ ਮੇਰਾ।
ਅੱਛਾ, ਨਵਾਂ ਸ਼ਹਿਰ ਤੋਂ। ਇੱਥੇ ਫਿਰ ਕਿਵੇਂ ਸਬੱਬ ਬਣਿਆ ਜੀ?
ਇੱਥੇ ਮੇਰੇ ਡੈਡੀ ਆਏ ਸੀਗੇ ਕੰਮ 'ਤੇ, ਫਿਰ ਉਹ ਤੋਂ ਬਾਅਦ ਅਸੀਂ ਵੀ ਸਾਰੇ ਇੱਥੇ ਸ਼ਿਫਟ।
ਚਲੋ ਸਾਰੇ ਇੱਥੇ ਸ਼ਿਫਟ ਹੋ ਗਏ ਜੀ।
ਹਾਂਜੀ।
ਵਧੀਆ ਜੀ ਲੱਗਿਆ ਹੋਇਆ ਜੀ?
ਹਾਂਜੀ, ਲੱਗਿਆ ਹੋਇਆ।
ਕੀ ਚੰਡੀਗੜ੍ਹ?
ਇੱਥੇ ਨਾਲੋਂ ਵੱਧ ਉੱਥੇ ਲੱਗਦਾ ਜੇ ਚੱਲ ਜਾਈਏ ਕਦੇ ਕਦੇ।
ਵੀ ਇੱਥੇ ਥੋੜਾ ਜੀ ਘੱਟ ਲੱਗਦਾ ਜੀ।
ਹਾਂਜੀ, ਇੱਥੇ ਸਭ ਅੰਦਰ ਅੰਦਰ ਬੰਦ ਹੁੰਦਾ, ਆਪਣੇ ਪਿੰਡਾਂ ਵੱਲ ਸਾਰਾ ਖੁੱਲ੍ਹਾ, ਜੋ ਆਉਂਦਾ ਜਾਂਦਾ ਬੰਦਾ ਬੁਲਾ ਜਾਂਦਾ।
ਵੀ ਜਦੋਂ ਮਰਜ਼ੀ ਦੇਖ ਲਿਆ, ਉਹ ਸਾਹਮਣੇ ਉਹ ਰੂੜੀ ਆ ਗਈ, ਰੂੜੀ ਆ ਗਈ ਹੈ। ਨਹੀਂ ਮਤਲਬ ਪਿੰਡਾਂ ਦਾ ਮਾਹੌਲ ਵਧੀਆ ਹੁੰਦਾ ਜੀ, ਅਸੀਂ ਤਾਂ ਆਪ ਖੁਸ਼ ਹਾਂ ਜੀ।
ਹਾਂਜੀ। ਹੂੰ।
ਸਮਝਦੇ ਇੱਧਰ ਵੀ ਕਦੇ ਚਲੋ ਐਂ ਹੁੰਦਾ ਵੀ ਚਲੋ।
ਉੱਥੇ ਬੰਦਾ ਸ਼ਰਮਾਂਦਾ ਨਹੀਂ, ਬੁਲਾ ਲੈਂਦਾ ਹੈ ਕਿ ਉਹ ਚੰਡੀਗੜ੍ਹ ਤੋਂ ਆਇਆ ਜਾਂ ਮਿਲ ਕੇ ਆਈਏ। ਤਾਂ ਕਰਕੇ ਇੱਥੇ ਐਨਾ ਨਹੀਂ, ਜੇ ਕਦੇ ਨੇਬਰ ਮਿਲ ਗਏ ਗੈਲਰੀ 'ਚ ਤਾਂ ਹੈਲੋ ਹਾਈ ਬਸ।
ਇੱਥੇ ਜੀ ਇੱਥੇ ਉਸ ਪਿੰਡ ਵਾਲਾ ਮੋਹ ਪਿਆਰ ਨਹੀਂ ਹੈਗਾ, ਇਹ ਮੁੱਕਦੀ ਗੱਲਬਾਤ ਕੀ ਹੈ ਨਾ ਜੀ।
ਹਾਂਜੀ ਹਾਂਜੀ।
ਉੱਥੇ ਮਤਲਬ ਵਧੀਆ ਜੀ ਲੱਗਦਾ ਹੁੰਦਾ ਜੀ?
ਹਾਂਜੀ, ਲੱਗਦਾ ਹੈ, ਬਹੁਤ ਪਿਆਰ ਕਰਦੇ ਆ ਜਦ ਵੀ ਜਾਂਦੇ ਹਾਂ ਅਸੀਂ ਆਪਣੇ ਪਿੰਡ। ਸਾਰੇ ਪਿੰਡ 'ਚ ਬਸ ਇਹੀ, ਲੋਕੀ ਬੜੇ ਚੰਗੀ ਤਰ੍ਹਾਂ ਬੁਲਾਉਂਦੇ, ਕਦੇ ਫੀਲ ਹੀ ਨਹੀਂ ਹੁੰਦਾ ਕਿ ਅਸੀਂ ਬਾਹਰੋਂ ਆਏ ਹਾਂ ਤਾਂ ਇਹ ਇੱਦਾਂ ਕਰ ਰਹੇ।
ਪਿੰਡ ਦੀ ਕੀ ਖਾਸ ਗੱਲ ਹੈ ਜੀ?
ਜਦ ਵੀ ਜਾਂਦੇ ਆ ਬੜੇ ਪਿਆਰ ਨਾਲ ਮਿਲਦੇ।
ਇੱਥੇ ਉਸ ਲੈਵਲ ਦਾ ਮੋਹ ਪਿਆਰ ਹੈ ਨਹੀਂ ਗਾ ਜੀ।
ਹਾਂਜੀ।
ਇੱਥੇ ਲੋਕ ਆਪਦੇ ਕੰਮਾਂ ਕਾਜਾਂ 'ਚ ਜ਼ਿਆਦਾ ਬਿਜ਼ੀ ਹੈ ਜੀ। ਫਿਰ ਤੁਹਾਨੂੰ ਨਹੀਂ ਲੱਗਦਾ ਵੀ ਪਿੰਡਾਂ ਦੇ ਵਿੱਚ ਵੀ ਐਵੇਂ ਬਿਜ਼ੀ ਹੋਣਾ ਜ਼ਰੂਰੀ ਹੈ ਜਾਂ ਨਹੀਂ ਜ਼ਰੂਰੀ ਜੀ?
ਹਾਂਜੀ, ਸਵੇਰ ਨੂੰ ਉੱਠ ਕੇ। ਜ਼ਰੂਰੀ ਤਾਂ ਹੈ, ਬਟ ਉਹ ਪ੍ਰਾਇਓਰਿਟੀ ਦਿੰਦੇ ਕਿ ਅਸੀਂ ਆਪਣੀ ਫੈਮਿਲੀ ਮੈਂਬਰ ਜੇ ਰਿਸ਼ਤੇਦਾਰ ਹੈ ਉਹਨਾਂ ਨਾਲ ਵੀ ਪਿਆਰ ਰੱਖੀਏ।
ਸੋ ਇੱਥੇ ਮੈਂ ਇੱਕ ਬੜੀ ਚੰਗਾ ਸੁਨੇਹਾ ਕੁੜੀ ਨੇ ਵੀ ਦਿੱਤਾ ਗੱਲਾਂ ਦੇ ਗੱਲਾਂ ਵਿੱਚ ਵੀ ਯਾਰ ਕਿਤੇ ਨਾ ਕਿਤੇ ਪਿੰਡਾਂ ਵਿੱਚ ਜਿਹੜਾ ਮੋਹ ਪਿਆਰ ਅੱਜ ਵੀ ਬਣਿਆ ਹੋਇਆ ਐਜ਼ ਕੰਪੇਅਰ ਟੂ ਸ਼ਹਿਰਾਂ ਨਾਲੋਂ ਜੀ।
ਹਾਂਜੀ ਹਾਂਜੀ।
ਠੀਕ ਹੈ। ਚੰਡੀਗੜ੍ਹ ਦੀ ਕੋਈ ਖਾਸ ਗੱਲ ਲੱਗਦੀ ਹੋਵੇ ਜੀ?
ਚੰਡੀਗੜ੍ਹ ਦੀ ਖਾਸ ਗੱਲ, ਇੱਥੇ ਮੰਡੀਰ ਬਹੁਤ ਹੈ ਬਸ। ਇੱਥੇ ਜ਼ਿਆਦਾ ਲੋਕੀ ਫਿਰਨ ਆਉਂਦੇ ਨੇ, ਬਸ ਇਹ ਪਸੰਦ ਹੈ। ਹੋਰ ਤਾਂ ਚੰਡੀਗੜ੍ਹ 'ਚ ਕੁਛ ਖਾਸ।
ਨਹੀਂ ਸਹੀ, ਹੋਰ ਕੁਝ ਖਾਸ ਨਹੀਂ ਲੱਗਿਆ ਤੁਹਾਨੂੰ ਜੀ?
ਹੂੰ।
ਠੀਕ ਹੈ ਜੀ, ਠੀਕ ਹੈ। ਪਿੰਡ ਦੀ ਤੁਹਾਨੂੰ ਚਲੋ ਖਾਸ ਗੱਲ ਇਹ ਵੀ ਚਲੋ ਉੱਥੇ ਆਪਾਂ ਨੂੰ ਵਧੀਆ ਮਾਹੌਲ ਮਿਲਦਾ ਜੀ।
ਹਾਂਜੀ।
ਸਾਰਾ ਕੁਝ ਸਹੀ ਚੱਲ ਰਿਹਾ ਲਾਈਫ ਦੇ ਵਿੱਚ ਜੀ?
ਬਹੁਤ ਵਧੀਆ।
ਸ਼ੌਂਕ ਕੀ ਕੀ ਰੱਖਦੇ ਹੋ ਜੀ?
ਸ਼ੌਂਕ ਬਸ ਇੱਕ ਹੀ ਹੈ ਪੰਜਾਬੀਆਂ ਦਾ, ਭੰਗੜਾ, ਹੋਰ ਕੋਈ ਨਹੀਂ ਹੈ।
ਅੱਛਾ, ਭੰਗੜੇ ਪਾਉਂਦੇ ਤੁਸੀਂ ਜੀ।
ਹਾਂਜੀ।
ਕਿਆ ਬਾਤ ਹੈ, ਉਰੇ ਜਗ੍ਹਾ ਘੱਟ ਨਹੀਂ ਤਾਂ ਇੱਕ ਅੱਧਾ ਸਟੈਪ ਕਰਵਾਈ ਲੈਂਦੇ ਜੀ। ਹੈਂ, ਹੁਣ ਦੇਖੋ ਕਿਤੇ ਇੱਕ ਲੱਤ ਉਰੇ ਜੜ ਜੇ, ਇੱਕ ਲੱਤ ਉਰੇ ਜੜ ਜੇ, ਉਹਦਾ ਕੀ ਫਾਇਦਾ।
ਕੋਈ
ਠੀਕ ਹੈ ਜੀ, ਚਲੋ ਜ਼ਰੂਰ ਤੁਸੀਂ ਆਪਣਾ ਸ਼ੌਂਕ ਇਹਨੂੰ ਜ਼ਰੂਰ ਅੱਗੇ ਪੂਰਾ ਕਰੋ, ਸਾਡੀ ਤੁਹਾਡੇ ਲਈ ਦੁਆ ਹੈ। ਬਹੁਤ ਬਹੁਤ ਸ਼ੁਕਰੀਆ। ਲਾਓ ਵੀ ਕੁੜੀ ਲਈ ਤਾੜੀਆਂ, ਬਹੁਤ ਸੋਹਣੀ ਗੱਲਬਾਤ। ਲਓ ਜੀ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਦੁਬਾਰਾ ਜੀ। ਨਾਮ ਕੀ ਹੈ ਜੀ?
ਮੇਰਾ ਨਾਮ ਰੂਪਨਾਜ਼ ਕੌਰ ਹੈ।
ਰੂਪਨਾਜ ਕੌਰ ਜੀ।
ਨਾਜ਼।
ਨਾਜ।
ਜ਼ ਜ਼ ਜੱਜੇ ਪੈਰ ਬਿੰਦੀ।
ਜ ਜ ਰੂਪਨਾਜ਼ ਕੌਰ।
ਜ਼ ਹਾਂ। ਹਾਂਜੀ।
ਠੀਕ ਹੈ ਜੀ। ਰੂਪਨਾਜ਼ ਕੌਰ ਕਿਹੜੇ ਪਿੰਡ ਤੋਂ ਜੀ?
ਮੈਂ ਚੰਡੀਗੜ੍ਹ ਤੋਂ ਹੀ ਹਾਂ।
ਅੱਛਾ, ਲੋਕਲ ਹੀ ਹੋ ਤੁਸੀਂ ਇੱਥੋਂ ਦੀ ਹੈਂ ਜੀ।
ਹਾਂਜੀ।
ਕਿਵੇਂ ਜੇ ਲੱਗਦਾ ਵੀ ਤੁਹਾਨੂੰ ਜਦੋਂ ਮੰਨ ਕੇ ਚਲੋ ਵੀ ਜਦੋਂ ਕੋਈ ਪਿਓਰ ਉਧਰੋਂ ਕੋਈ ਪਿੰਡ ਆ ਜਾਂਦਾ, ਕਿ ਐਂ ਲੱਗਦਾ ਵੀ ਸਾਰੇ ਸੇਮ ਜੀ ਲੱਗਦੇ ਜੀ?
ਨਹੀਂ, ਅਸੀਂ ਵੈਸੇ ਪੁਆਧੀ ਹਾਂ।
ਹੂੰ
ਅਗਰ ਦੇਖੇ ਤਾਂ ਘਰੇ ਪੁਆਧ ਬੋਲੀ ਬੋਲੀ ਜਾਂਦੀ ਯੂਜੂਅਲੀ। ਡੈਡ ਜੀ ਜਿਹੜੇ ਆ ਤਾਂ ਇੰਨਾ ਮੈਨੂੰ ਲੱਗਦਾ ਨਹੀਂ ਕਿ ਉਹ ਜਿਹੇ ਪਿੰਡਾਂ ਵਾਲਾ ਮਾਹੌਲ ਹੀ ਰਹਿੰਦਾ ਘਰੇ ਤਾਂ।
ਹੂੰ ਅੱਛਾ ਜੀ, ਅੱਛਾ, ਚਲੋ ਵਧੀਆ ਜੀ। ਸ਼ੁਰੂ ਤੋਂ ਹੀ ਚੰਡੀਗੜ੍ਹ ਦੇ ਜੰਪਲੋਂ ਜੀ?
ਹਾਂਜੀ ਹਾਂਜੀ।
ਤੁਹਾਨੂੰ ਕੋਈ ਚੰਡੀਗੜ੍ਹ ਦੀ ਖਾਸ ਗੱਲ ਕੀ ਲੱਗਦੀ ਹੈ ਜੀ?
ਚੰਡੀਗੜ੍ਹ 'ਚ ਇੰਨੇ ਸਾਲ ਹੋ ਗਏ, ਹੁਣ ਮੈਨੂੰ ਕੋਈ ਖਾਸ ਤਾਂ ਲੱਗਦਾ ਨਹੀਂ।
ਕੁਛ ਨਹੀਂ ਖਾਸ ਲੱਗਦਾ ਜੀ।
ਨਹੀਂ, ਇੰਨਾ ਨਹੀਂ, ਸਿੰਪਲ ਹੀ ਹੈ ਕਿ ਅਗਰ ਤੁਸੀਂ ਕਿਸੇ ਨੂੰ ਵੀ ਕਹੋ ਕੋਈ ਮੁੰਬਈ ਵਗੈਰਾ ਤੋਂ ਆਏ ਉਰੇ, ਕਿਆ ਦਿਖਾਓਗੇ? ਅਗਲੇ ਕੋਲ ਸਮੁੰਦਰ, ਤੁਸੀਂ ਲੇਕ ਦਿਖਾਣ ਲੈ ਜਾਓਗੇ।
ਹੂੰ ਚਲੋ ਇੱਥੇ ਫਿਰ ਵੀ ਤੁਸੀਂ ਲੇਕ ਦਾ ਦਿਖਾ ਦੋਗੇ, ਸਾਡੇ ਤਾਂ ਟੋਬਿਆਂ ਦੇ ਆਲੇ ਦੁਆਲੇ ਫਿਰਦੇ ਰਹਿੰਦੇ ਨੇ ਬੌਲਿਆਂ ਵਾਂਗੂ, ਆ ਜਾ ਆ ਜਾ ਫਿਰਨੀ ਫਿਰਨੀ ਗੇੜਾ ਕੱਢਾਂਗੇ, ਉਹ ਕੰਮ ਹੈ ਜੀ।
ਕੀ ਗੱਲ, ਮਤਲਬ ਠੀਕ ਹੈ।
ਕੋਈ ਚੱਕਰ ਨਹੀਂ, ਵਧੀਆ ਗੱਲ ਹੈ। ਚਲੋ ਜੀ, ਕੀ ਸ਼ੌਂਕ ਕੀ ਰੱਖਦੇ ਹੋ ਤੁਸੀਂ ਜੀ?
ਹਾਂਜੀ। ਮੇਰੇ ਵੈਸੇ ਤਾਂ ਮੈਨੂੰ ਘੁੰਮਣ ਫਿਰਨ ਦਾ ਸ਼ੌਂਕ ਹੈ ਕਿ ਬਾਹਰ ਪਹਾੜਾਂ ਵਗੈਰਾ 'ਚ ਜਾਣਾ ਜਾਂ ਫਿਰ ਸਾਊਥ ਵਗੈਰਾ 'ਚ ਜਾਣਾ।
ਹੂੰ ਹੂੰ ਵਧੀਆ ਗੱਲ ਹੈ ਜੀ।
ਹਾਂਜੀ, ਬਾਕੀ ਮੈਨੂੰ ਰੀਡਿੰਗ ਵੀ ਪਸੰਦ ਹੈ।
ਕੀ ਪਸੰਦ ਹੈ ਜੀ?
ਰੀਡਿੰਗ, ਪੜ੍ਹਨਾ।
ਅੱਛਾ, ਪੜ੍ਹਾਈ ਵਾਲੇ ਜਵਾਕ ਹੋ ਤੁਸੀਂ ਜੀ?
ਹਾਂਜੀ।
ਹਲਕੇ ਫੁਲਕੇ ਜੀ, ਮਤਲਬ ਵਧੀਆ ਪੜ੍ਹਾਈ ਵਾਲੇ ਜਵਾਕ ਹੋ ਜਾਂ ਹਲਕੇ ਫੁਲਕੇ?
ਹਾਂਜੀ ਹਾਂਜੀ ਹਾਂਜੀ।
ਚਲੋ ਠੀਕ ਹੈ। ਤੁਸੀਂ ਨਾ ਉਹ ਤੁਹਾਡਾ ਕੀ ਹੁੰਦਾ ਇੰਗਲਿਸ਼ ਚ ਕਿਊ ਕਾਰਡ ਹੁੰਦਾ ਉਹ?
Cue card.
ਹਾਂ, ਲੈ ਮਿੱਤਰੋ, ਕੋਈ ਇਹੋ ਜਿਹਾ ਕਿਊ ਕਾਰਡ ਮੈਨੂੰ ਬੋਲੋ ਵੀ ਜਿਹੜਾ ਇਹ ਵਧੀਆ ਤਰੀਕੇ ਨਾਲ ਸੁਣਾ ਦੇਣਾ।
ਮਾੜਾ ਬੋਲਿਓ ਦੁਬਾਰੇ।
ਇਹ ਨਾ ਤਾਂ ਮੈਂ ਤੁਹਾਨੂੰ ਦੱਸਦੀ ਹਾਂ ਇਸ 'ਚ ਕੀ ਹੋਇਆ ਸੀ। ਪਹਿਲਾਂ ਮੈਮ ਨੇ ਸਾਨੂੰ ਦੱਸਿਆ ਕਿ ਇਹ ਬੋਲਣਾ। ਪ੍ਰੋਬਲਮ ਹੈ ਮੇਰੀ ਕੋਈ ਫੇਵਰੇਟ ਡਰੈਸ ਹੀ ਨਹੀਂ ਹੈ, ਤਾਂ ਫਿਰ ਮੈਨੂੰ ਉਸ ਚੀਜ਼ ਦਾ ਇਸ਼ੂ ਸੀ, ਮੈਂ ਮੈਮ ਨੂੰ ਕਿਹਾ।
ਚਲੋ ਮੰਨ ਲੈਂਦੇ ਹਾਂ ਜੀ, ਮੰਨ ਲੈਂਦੇ ਹਾਂ, ਮੰਨ ਲੈਂਦੇ ਹਾਂ, ਚਲੋ ਕੋਈ ਚੱਕਰ ਨਹੀਂ।
ਨਹੀਂ, ਵੈਸੇ ਮੇਰੇ ਸਭ ਤੋਂ ਵੱਧ ਮੇਰੀ ਆਏ ਆ ਸਪੀਕਿੰਗ 'ਚ।
ਅੱਛਾ ਜੀ, ਇੱਕ ਮਿੰਟ ਬੰਪ ਹੋਰ ਦਈਏ ਤਾਂ ਯਾਰ ਨਾਲ ਜੀ।
ਹਾਂਜੀ।
ਅੱਛਾ, ਤੁਹਾਡੇ ਵਧੀਆ, ਚਲੋ ਸਕੋਰ ਥੋੜਾ ਵਧੀਆ ਆਉਂਦਾ ਜੀ।
ਹਾਂਜੀ।
ਫਿਰ ਕਿਊ ਕਾਰਡ ਦੇਖੋ ਬਣਦਾ ਇੱਕ, ਕੋਈ ਇਹੋ ਜਿਹਾ ਦੱਸੋ, ਚਲੋ ਕੁੜੀ ਐ ਨਾ ਕਹਿ ਸਕੇ ਵੀ ਯਾਰ ਨਹੀਂ ਮੈਨੂੰ ਆਉਂਦਾ ਨਹੀਂ ਸੀਗਾ।
ਨਾਲ ਵੀ ਲਿਖਿਆ ਜੀ ਇੱਕ ਵਾਰੀ।
ਦੂਜੇ ਤੇ ਆ ਜਾਓ ਜੀ। ਚਲੋ ਤੇਰੇ ਕਣੀ ਕੌੜਾ ਕੌੜਾ ਦੇਖਣ ਲੱਗ ਗਈ, ਤੂੰ ਮਜਬਾਏਂਗਾ ਇਹਨੂੰ, ਤੈਨੂੰ ਦੱਸਾਂ ਮੈਂ ਅੱਜ।
ਹਾਂਜੀ, ਇੰਡੋਰ ਗੇਮਸ ਵਾਲਾ ਸੀ।
ਹਾਂ ਹਾਂ ਹਾਂ।
ਵੈਸੇ 1 ਮਿੰਟ ਮਿਲਦਾ ਪ੍ਰੈਪਰੇਸ਼ਨ ਲਈ।
ਕੋਈ ਚੱਕਰ ਨਹੀਂ, ਤੁਸੀਂ 10 ਮਿੰਟ ਲਓ ਆਰਾਮ ਨਾਲ, ਬਸ ਰੁਕਣਾ ਨਹੀਂ। ਤੁਹਾਡਾ ਦੱਸਣਾ ਇਹ ਆਪਣੀ ਆਹ ਸਟੂਡੈਂਟ ਦੱਸਣਗੇ ਜਿਹੜੇ ਪਿਛਲੇ ਚਾਰ ਬੈਠੇ ਵੀ ਤੁਹਾਡੇ ਕਿੰਨੇ ਬੈਂਡ ਵਾਲੀ ਤੁਹਾਡੀ ਸਪੀਕਿੰਗ ਹੈਗੀ ਹੈ ਜੀ।
ਉਹਨੂੰ ਤਾਂ ਮੈਂ ਦੇਖਿਆ ਸੀ ਕੱਲ, ਉਹਦੀ ਮੈਂ ਸੁਣੀ ਸੀ।
ਉਹਦੀ ਕਿੰਨੀ ਸਪੀਕਿੰਗ ਲੱਗਦੀ ਵੀ ਕਿੰਨੇ ਬੈਂਡ ਵਾਲੀ ਹੈਗੀ ਉਧਰ ਜੀ ਕੰਮ?
ਜੇ ਹੋਰ ਮਿਹਨਤ ਕਰੇ। ਕਿਹਦੀ ਪੁੱਛ ਰਹੇ ਹੋ ਵੈਸੇ?
ਚਾਰ ਹੀ ਨਲਾਇਕ ਲੱਗਦੇ, ਬਾਕੀ ਪਰਮਾਤਮਾ ਜਾਣਦਾ ਜੀ।
ਮੈਂ ਤਿੰਨਾਂ ਦੀ ਸੁਣੀ ਸੀ ਉੱਧਰ ਜਿਹੜੇ ਹੈ।
ਹਾਂ, ਇੱਕ ਗੱਲ ਹੈਗੀ, ਤੁਸੀਂ ਇਹ ਗੱਲ ਮੰਨਦੇ ਵੀ ਚਲੋ ਆਪਾਂ ਇਹ ਮਾੜਾ ਨਹੀਂ ਕਹਿੰਦੇ, ਤੁਹਾਡੇ ਅਕੋਰਡਿੰਗ ਜ਼ਿਆਦਾਤਰ ਪੜ੍ਹਨ ਦੇ ਵਿੱਚ ਕਿਹੜਾ ਵਧੀਆ ਹੁੰਦਾ ਵੀ ਕੁੜੀਆਂ ਜ਼ਿਆਦਾ ਪੜ੍ਹਦੀਆਂ ਜਾਂ ਮੁੰਡੇ ਜ਼ਿਆਦਾ ਵਧੀਆ ਪੜ੍ਹਦੇ ਆ ਜੀ?
ਤੁਸੀਂ ਅਗਰ ਦੇਖੋ ਇੰਨੇ ਟਾਈਮ ਤੋਂ ਕੁੜੀਆਂ ਹੀ ਵਧੀਆ ਹੁੰਦੀਆਂ, ਮੁੰਡਿਆਂ ਦਾ ਕੀ, ਉਹ ਤਾਂ ਵਿਹਲੇ ਮਲੰਗ ਚ ਕਿੱਧਰ ਨੂੰ ਵੀ ਚਲੀ ਜਾਂਦੇ ਆ। ਪੜ੍ਹਨੇ 'ਚ ਅਗਰ ਦੇਖੋ ਕੁੜੀਆਂ ਜ਼ਿਆਦਾ ਕਰਦੀਆਂ, ਅਗਰ ਦੇਖੋ ਕਿਸ ਦਾ ਅਗਰ ਕ੍ਰੀਏਟਿਵ ਜਾਂ ਕ੍ਰਿਟੀਕਲ ਥਿੰਕਿੰਗ ਹੁੰਦੀ ਹੈ, ਜਿਹੜੇ ਪ੍ਰੈਕਟੀਕਲ ਸੋਚਦੇ ਆ ਜ਼ਿਆਦਾ, ਉਹ ਮੁੰਡੇ ਹੁੰਦੇ ਆ।
ਉਹ ਮੁੰਡੇ ਹੁੰਦੇ ਜੀ। ਤੁਸੀਂ ਇਸ ਗੱਲ ਦੇ ਪੱਕੇ ਰਹੋ, ਮੈਂ ਮੁੰਡੇ ਤੋਂ ਪੁੱਛ ਕੇ ਆਉਣਾ ਵੀ ਮੁੰਡੇ ਘੱਟ ਪੜ੍ਹਦੇ ਵੱਧ ਪੜ੍ਹਦੇ ਜੀ। ਬੇਇੱਜ਼ਤੀ ਨਾ ਕਰਾ, ਤੈਨੂੰ ਦੱਸਾਂ ਮੈਂ। ਹੁਣ ਤੇਰੇ ਆਸਰੇ ਗੱਲ ਖੜੀ ਐ। ਆ ਲੈ ਮਾਈਕ ਫੜ, ਬਹਿ ਕੇ ਗੱਲਬਾਤ ਕਰਦੇ ਆ।
ਜੀ।
ਕੁੜੀ ਨੇ ਇੱਕ ਗੱਲ ਆਪਾਂ ਨੂੰ ਤਾਨਾ ਮਾਰਿਆ, ਦੇਖ ਮੈਨੂੰ ਲੱਗਦਾ ਤੇਰੇ ਦਿਲ ਨੂੰ ਛੂਹਿਆ ਹੋਣਾ ਤਾਨਾ ਉਹ।
ਹਾਂਜੀ। ਬਹੁਤ।
ਬਹੁਤ ਛੂਹਿਆ ਨਾ? ਹੁਣ ਫਿਰ ਬੇਇੱਜ਼ਤੀ ਨਾ ਕਰਾ ਦੇ, ਕਿਉਂ ਘੱਟ ਸੁਣਾ ਦੇ ਮੇਰਾ ਭਰਾ।
ਹੋਰ ਜੀ ਹੋਰ। ਉਹੀ ਗੱਲ ਜੀ, ਫੇਰ ਦੱਸੋ।
ਮਤਲਬ ਹੋ ਗਈ ਆਪਣੀ ਗੱਲ, ਬਦਲ ਲੈਣਾ, ਕੋਈ ਚੱਕਰ ਨਹੀਂ, ਆਪਾਂ ਸ਼ੱਕ ਨਹੀਂ ਪੈਣ ਦਿੰਦੇ। ਕੁੜੀ ਕਹਿੰਦੀ ਆ ਵੀ ਯਾਰ ਮੁੰਡੇ ਘੱਟ ਪੜ੍ਹਦੇ ਆ, ਕਿੰਨੀ ਕੁ ਇਸ ਗੱਲ 'ਚ ਸੱਚਾਈ ਮੰਨਦਾ?
ਹਾਂਜੀ। ਨਹੀਂ, ਉੱਦਾਂ ਪੜ੍ਹਦੇ ਵੀ ਹੈ ਮੁੰਡੇ, ਐਸੀ ਗੱਲ ਨਹੀਂ ਹੈ।
ਹੂੰ ਹੂੰ
ਪਰ ਚਲੋ ਇਹ ਆਪਣੇ ਪਰ ਡਿਪੈਂਡ ਹੈ ਮੁੰਡੇ 'ਤੇ ਕਿ ਪੜ੍ਹਨਾ ਕਿ ਨਾ ਪੜ੍ਹਨਾ।
ਹੂੰ
ਦਿਮਾਗ ਤਾਂ ਸਾਰਿਆਂ ਦੇ ਸੇਮ ਹੀ ਹੁੰਦੇ ਵੈਸੇ।
ਹੂੰ ਫਿਰ ਉਹ ਕਹਿੰਦੇ ਵੀ ਅਸੀਂ ਜ਼ਿਆਦਾ ਪੜ੍ਹਦੇ ਹਾਂ ਯਾਰ।
ਉਹ ਇਹ ਐਸੀ ਗੱਲ ਨਹੀਂ ਕੋਈ ਨਹੀਂ, ਮੁੰਡੇ ਵੀ ਪੜ੍ਹਦੇ ਹੈ। ਹੋਰ ਕਿਆ।
ਮੁੰਡੇ ਕੁੜੀਆਂ ਨਾਲ ਵੱਧ ਪੜ੍ਹਦੇ, ਮਾੜਾ ਜਿਹਾ ਐਂ ਕਿ ਸਕੂਨ ਮਿਲ ਮੈਨੂੰ ਵੀ।
ਹੋਰ ਜੀ ਹੋਰ, ਮੁੰਡੇ ਜ਼ਿਆਦਾ ਪੜ੍ਹਦੇ, ਇਹ ਦੇਖੋ ਬੈਠੇ ਇੱਧਰ। ਅਗਲੇ ਨੇ ਟੈਸਟ ਭਰਿਆ ਵਾ ਹੁਣ। ਅਗਲੇ ਨੂੰ ਹੈ ਹੁਣ ਕੀ ਆ ਜੂਗੇ 6:30, ਦੇਖੋ ਹੁਣ ਲਿਆਣੇ ਇਹਨਾਂ 18 ਤਰੀਕ ਨੂੰ।
ਅੱਛਾ ਠੀਕ ਹੈ, ਮਤਲਬ ਇਹ ਮੁੰਡਾ ਪੜ੍ਹਨ ਵਾਲਾ ਹੈ।
ਹੋਰ ਜੀ ਹੋਰ।
ਲੈ ਤੁਸੀਂ ਦੱਸੋ ਬਈ ਮੁੰਡੇ ਜ਼ਿਆਦਾ ਪੜ੍ਹਦੇ ਆ ਕੁੜੀਆਂ ਜ਼ਿਆਦਾ ਪੜ੍ਹਦੀਆਂ ਨੇ?
ਮੁੰਡੇ ਜ਼ਿਆਦਾ ਪੜ੍ਹਦੇ।
ਹਜੇ ਵੀ ਸੋਚ ਲੈ,
ਪੜ੍ਹਦੇ ਆ ਜੀ, ਇਹਮਾ
ਨਹੀਂ ਨਹੀਂ, ਮੁੰਡੇ ਜ਼ਿਆਦਾ ਪੜ੍ਹਦੇ।
ਮੁੰਡੇ ਜ਼ਿਆਦਾ ਪੜ੍ਹਦੇ ਨਾ, ਇਹ ਗੱਲ ਮੰਨਦਾ।
ਕਿਆ ਵਾ। ਹੋਰ ਕੀ।
ਉਹ ਕੁੜੀਆਂ ਕਹਿੰਦੀਆਂ ਵੀ ਅਸੀਂ ਜ਼ਿਆਦਾ ਪੜ੍ਹਦੇ, ਦੱਸ ਕੀ ਕਹੀਏ ਇਹਨਾਂ ਨੂੰ?
ਉਹ ਉਹਨਾਂ ਨੇ ਤਾਂ ਕਹਿਣਾ ਹੀ ਹੈ ਫਿਰ, ਹੋਰ ਕੀ ਕਹਿਣਾ ਹੀ ਹੈ ਉਹਨਾਂ ਨੇ ਫਿਰ।
ਕੋਈ ਸਬੂਤਾਂ ਦੇ ਆਧਾਰ ਤੇ ਗੱਲ ਕਰਦੇ ਆ, ਕਿਤੇ ਕੱਲ੍ਹ ਨੂੰ ਕੁੜੀ ਇਹ ਨਾ ਕਹਿ ਦੇ ਹੈ ਜੀ। ਚਲੋ ਸਬੂਤਾਂ ਦੇ ਆਧਾਰ ਤੇ ਗੱਲ ਕਰਦੇ ਆ, ਤਿਆਰ ਰੱਖੋ ਸਬੂਤ, ਤੁਹਾਨੂੰ ਦੱਸਾਂ ਮੈਂ। ਹਾਂਜੀ, ਮੈਂ ਸਬੂਤਾਂ ਦੇ ਆਧਾਰ ਤੇ ਕਰਦਾ।
ਉਹਨੇ ਲਈਆਂ ਹੈ 2 ਜਾਂ 2.5 ਮਹੀਨੇ ਦੀ ਕਲਾਸਿਸ, 18 ਅਪ੍ਰੈਲ ਨੂੰ ਪੇਪਰ ਭਰਿਆ ਹਨਾ।
ਹੂੰ ਹੂੰ
ਮੇਰਾ ਵੀ 18 ਦਾ ਹੀ ਹੈ, ਬਟ ਮੈਂ ਲਈ ਹੈ 2 ਹਫ਼ਤੇ ਦੀ। ਹੁਣ ਦੱਸੋ ਕਿ ਇਹਨੂੰ ਜ਼ਿਆਦਾ ਪ੍ਰੈਪਰੇਸ਼ਨ ਦੀ ਲੋੜ ਪਈ?
ਨਹੀਂ, ਉਹ ਬਾਰ ਮੈਂ ਜ਼ਿਆਦਾ ਟਾਈਮ ਚ ਲੈਂਦੇ ਆ ਨਾ ਕਰਦੇ ਜੀ। ਆਹ ਖੜ ਜਾ ਇੱਕ ਮਿੰਟ, ਇੱਥੇ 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 ਹੀ ਰਹੀਂ।
ਪ੍ਰੈਕਟਿਸ ਜ਼ਰੂਰਤ ਹੈ ਮੁੰਡੇ ਨੂੰ, ਫਿਰ ਹੁਣ ਲੈਣੀ ਤਾਂ ਹੈ ਹੀ ਹੈ 2.5 ਮਹੀਨੇ ਦੀ ਉਹਨੇ ਵੀ। ਹੋਰ ਕਿਆ।
ਤਾਂ ਇੰਨਾ ਸਮਾਂ ਕਿਉਂ ਲੈਤਾ, ਤੈਨੂੰ ਕੀ ਲੱਗਦਾ ਸੀਗਾ?
ਪਤਾ ਨਹੀਂ ਜੀ, ਉਹ ਘਰਦਿਆਂ ਨੇ ਫੀਸ ਭਰਾ ਤੀ ਜੀ 2 ਮਹੀਨੇ ਦੀ।
ਘਰਦਿਆਂ ਨੇ ਕਿਹਾ ਸੀ ਵੀ 2 ਮਹੀਨੇ ਫੀਸ ਭਰ, ਤੈਨੂੰ ਤਾਂ ਪਤਾ ਸੀ ਮੈਂ 2 ਹਫ਼ਤਿਆਂ ਤੋਂ ਕਲੀਅਰ ਕਰ ਦਿੰਦਾ।
ਤੇ ਕਹਿੰਦੇ ਆਰਾਮ ਨਾਲ ਭਰ। ਹੋਰ ਕਿਆ, ਹੋਰ ਕਿਆ।
ਪੱਕਾ ਮੰਨਦਾ ਇਹ ਗੱਲ ਨੂੰ?
ਹਫ਼ਤੇ ਨੂੰ ਵੀ ਕਰ ਦੇਣੀ ਸੀ ਇਹਨੇ ਤਾਂ, ਹਫ਼ਤੇ ਨਾਲ ਕਰ ਸਕਦਾ ਇਹ ਮੁੰਡਾ ਇਹ।
ਹਫ਼ਤੇ 'ਚ ਵੀ ਕਰ ਦੂੰ? ਇੰਨਾ ਪੜਦਾ ਯਾਰ ਇਹ।
ਹੋਰ ਕਿਆ, ਬਹੁਤ।
ਮੈਮ ਕਰੋ ਗੱਲ ਜੀ, ਉਹਦਾ ਘਰਦਿਆਂ ਨੇ ਫੀਸ ਭਰਾਤੀ, ਨਹੀਂ ਤਾਂ ਮੁੰਡਾ ਹਫ਼ਤੇ 'ਚ ਹੀ ਲੈ ਜਾਂਦਾ ਜੀ।
ਉਹ ਤਾਂ ਉਹਦੀ ਸੋਚ ਹੈ ਘਰ ਵਾਲਿਆਂ ਦੀ ਕਿ ਮੁੰਡਾ ਪੜ੍ਹਦਾ ਹੈ। ਅਸੀਂ ਤਾਂ ਦੇਖਿਆ ਸਾਹਮਣੇ, ਅਸੀਂ ਹੁਣ ਕੀ ਕਹੇ।
ਅੱਛਾ, ਘਰ ਵਾਲੇ ਸੋਚਦੇ ਮੁੰਡਾ ਪੜਦਾ ਹੈ, ਮੁੰਡਾ ਕੀ ਕਰਦਾ ਫਿਰ ਓਏ?
ਹਾਂ,
ਆ ਫੜਾਈ ਬਣਾ ਮੈਂ ਜੀ, ਆ ਸਬੂਤ ਫੇਰ ਬਦਲ ਗਿਆ ਓਏ।
ਸੁਣਾ ਬਲੂ ਕਾਰਡ ਸੁਣਾ ਯਾਰ ਕੋਈ।
ਹਾਂਜੀ।
ਤੇਰੇ ਘਰ ਦੇ ਕਹਿੰਦੇ ਮੁੰਡਾ ਸਾਡਾ,
ਪੜ੍ਹਦਾ।
ਮੁੰਡਾ ਕੀ ਕਰਦਾ ਫਿਰ?
ਪੜ੍ਹਦਾ ਜੀ।
ਉਹ ਕਹਿੰਦੇ ਵੀ ਸਾਨੂੰ ਸ਼ੱਕ ਹੈ ਵੀ ਇਹ ਥੋੜਾ ਮੋਟਾ, ਕੀ ਕਹੀਏ ਹੁਣ ਤੈਨੂੰ ਦੱਸ, ਦਿਮਾਗ ਕਿਹੜੇ ਪਾਸੇ ਜ਼ਿਆਦਾ ਲਾਉਣਾ ਤੂੰ?
ਕੁਝ ਨਹੀਂ। ਪੜ੍ਹਾਈ ਵਾਲੇ ਬਸ।
ਇਹ ਤਾਂ ਦੇਖੋ, ਇਹਦਾ ਪੜਨ ਵਾਲਾ ਮੁੰਡਾ ਜੀ।
ਕੱਲ ਤਾਂ ਬੰਕ ਤੇ ਸੀਗੇ।
ਉਹ ਚਲੋ ਕਿਸ ਦਿਨ ਮੌਜ ਮਸਤੀ ਵੀ ਕਰਨੀ ਹੁੰਦੀ ਆ ਥੋੜੀ ਰੋਜ਼ ਰੋਜ਼।
ਆਹ ਇੱਕ ਦਿਨ ਹੀ ਕੀਤਾ ਬੰਕ ਬਸ।
ਨਾ ਨਾ, ਹੈ ਤਾਂ ਬਥੇਰੀ ਵਾਰ ਕਰਿਆ।
ਓਏ ਤੂੰ ਆਪ ਹੀ ਪੱਟੀ ਮਿੱਤ ਕਰਾ ਦੇ ਆਪਣੀ। ਚਲੋ ਮੁੱਕਦੀ ਗੱਲ, ਹਾਂ
ਚਲੋ ਟਾਈਮ ਬਹੁਤ ਆ ਹਲੇ ਆਪਣੇ ਕੋਲ ਹੈ, ਕਿਹੜਾ ਉਰੇ ਬੁੱਢੇ ਲੱਗੇ ਸੀ ਹੁਣ ਫੇਰ।
ਸਹੀ ਗੱਲ ਹੈ, ਠੰਡੇ ਮੱਦੇ ਨਾ ਕਰਾਂਗੇ, ਹੌਲੀ ਹੌਲੀ ਮਿੱਠੀ ਮਿੱਠੀ ਚਾਲ ਤੇ ਹੈ।
ਹੋਰ ਕਿਆ, ਹੋਰ ਕਿਆ,
लाइफ एंजॉय करते हैं लड़के ना, लड़कियां सिर्फ पढ़ती रहती
ਹਾਂ
ਹੋਰ ਕਿਆ, ਸਵਾਦ
है।
ਆ ਉਹਨੇ ਵੀ ਮੇਨ ਗੱਲ ਕੀਤੀ ਬਾਈ ਨੇ, ਤੁਸੀਂ ਕਹਿੰਦੇ ਵੀ ਮੁੰਡੇ ਇੰਜੋਏ ਕਰਦੇ ਆ
ਲੈ ਜਾਂਦਾ ਜ਼ਿੰਦਗੀ ਦਾ, ਚੰਡੀਗੜ੍ਹ ਆਏ ਹੁਣ।
हम्म।
ਜ਼ਿੰਦਗੀ ਨੂੰ, ਕੁੜੀਆਂ ਕਰਦੇ ਨੇ ਇਸ ਤਰੀਕੇ ਨਾਲ?
कहाँ करती है वो? बोल रही है क्लास में पढ़ती रहती है सिर्फ है। वो बोलती है कि घूमने फिरने जाना है, कहाँ घूमने गए हो आप?
ਹੂੰ
ਤੁਹਾਨੂੰ ਕੀ ਪਤਾ ਮੈਂ ਕਿੱਥੇ ਘੁੰਮਣ ਜਾਣੀ ਹੋਵੇ, ਮਾਂ ਬਾਪ ਨਾਲ ਜਾ ਨਹੀਂ ਸਕਦੀ।
ਹੋ ਐਡੀ ਤਾਂ ਗੱਲ ਹੀ ਨਹੀਂ ਸੀ, ਉਹ ਤਾਂ ਹੁਣੀ ਹੋਗਾ ਭਰ ਲੈਂਦੀ ਆਪਾਂ ਨੇ।
लड़कियां जो है कम इंजॉय करती है एज कम्पेयर टू लड़के। लड़के जो है हर तरह से मतलब घूमते भी है, पढ़ते भी है, हर तरह से एवरेज होते हैं हर लाइफ में।
ਹੂੰ ਹੂੰ
लड़कियां सिर्फ एक ही साइड चल जाती है, पढ़ना है बस हमको और कुछ नहीं करना।
ਇਸ ਗੱਲ ਤੇ ਪੱਕਾ ਰਹੀ, ਮੈਂ ਫੇਰ ਆ ਗਿਆ। ਅੱਜ ਤਾਂ ਮਿੱਤਰੋ ਪੂਰਾ ਜ਼ੋਰ ਲੱਗਿਆ ਪਿਆ। ਹਾਂਜੀ ਮੈਮ, ਤੁਸੀਂ ਦੱਸੋ ਵੀ ਉਹ ਕਹਿੰਦੇ ਵੀ ਇਸ ਤਰ੍ਹਾਂ ਇੰਜੋਏ ਕਰਦੇ ਤੁਹਾਡੇ ਵੀ ਤੁਸੀਂ ਇੰਜੋਏ ਤਾਂ ਕਰ, ਤੁਹਾਡੇ ਤਾਂ ਜ਼ਿੰਦਗੀ ਲਈ ਪੜ੍ਹਾਈ 'ਚ ਹੀ ਰਹਿ ਗਈ ਜੀ।
ਕਿਉਂ ਸਾਨੂੰ ਲੱਗਦਾ ਕਿ ਪੜ੍ਹਾਈ ਵੀ ਇੰਪੋਰਟੈਂਟ ਹੈ ਇਕੁਅਲੀ ਉਹਦੇ ਘੁੰਮਣ ਫਿਰਨ ਦੇ। ਅਸੀਂ ਕਿਉਂ ਘੁੰਮਦੇ ਨਹੀਂ? ਅਸੀਂ ਐਂ ਥੋੜ੍ਹਾ ਨਾ ਇੱਕ ਚਾਰ ਕੋਨੇ 'ਚ ਬੈਠੇ ਰਹਿੰਦੇ ਹਾਂ।
ਯਾਦਾਂ ਵੀ ਰੱਖੀ ਨੇ ਫਿਰ।
तो फिर वीक और मतलब बंदा ऐसा भी होता है, इसका एग्जांपल दिया कि ये पढ़ता नहीं है, तो ऐसा भी होगा ना कोई तो बहुत पढ़ता है। ऐसा तो नहीं है ना किसी एक को आप टारगेट करके बोल रहे हो कि लड़का बुरा पढ़ रहा है।
ਕੌਣ ਹੈ?
ਕੀ ਹੋ ਗਿਆ ਜੀ?
ਮੈਂ ਕਿਹਾ ਇਹ ਤਾਂ ਅਵਾਰਾ ਹੈ।
ਉਹ ਕਹਿ ਰਹੀ ਮੈਂ ਤਾਂ ਕੁਝ ਕਿਹਾ ਹੀ ਨਹੀਂ ਇਸ ਚੀਜ਼ 'ਚ।
ऐसी ऐसी लड़की भी होगी यहाँ पे जो कम पढ़ती होगी, हम उसका एग्जांपल दे सकते हैं, पर हम नीचे नहीं गिराते किसी को एज।
ਹਾਂ, ਹਾਏ ਹਾਏ, ਤਾੜੀ ਲਾਓ, ਤਾੜੀ ਲਾਓ।
ਮੁੰਡਿਆਂ ਨੂੰ ਦਿਲ ਬੜਾ ਹੁੰਦਾ।
हम लड़के जो हमेशा अप्रिशिएट करते हैं और लड़कियां जो है टारगेट करती है।
ਹਾਂ, ਇਹ ਟਾਰਗੇਟ ਦਾ ਟੌਟ ਮਾਰ ਕੇ ਗਈ ਆ ਓਏ, ਮੇਰੇ ਤਾਂ ਗੱਲ ਦਿਲ ਤੇ ਲੱਗਦੀ ਮਿੱਤਰੋ।
हाँ।
ਚੱਲ ਕੋਈ ਨਹੀਂ, ਚੱਲ ਕੋਈ ਨੀ, ਠੰਡੇ ਹੋਈਏ ਆਪਾਂ ਦੁਬਾਰੇ, ਕਿਤੇ ਬੂਟ ਬਾਟ ਚੱਲ ਪੈਣ ਮਿੱਤਰੋ, ਐ ਗੱਲ ਬਦਲ ਦਿੰਦੇ ਆ। ਤੇ ਬਹੁਤ ਵਧੀਆ ਬਾਈ, ਨਾਮ ਕੀ ਹੈ ਬਾਈ ਆਪਣਾ?
रोहित।
ਰੋਹਿਤ ਬਾਈ। ਕੋਈ ਚੱਕਰ ਨਹੀਂ ਬਾਈ, ਕੋਈ ਚੱਕਰ ਨਹੀਂ। ਕਹਾਂ ਸੇ ਹੋ ਬਾਈ?
हिमाचल से।
ਹਿਮਾਚਲ ਤੇ। ਹਿਮਾਚਲ ਦੀ ਬਾਈ ਕੀ ਗੱਲ ਖਾਸ ਲੱਗਦੀ ਹੈ?
हमारा नेचर।
ਹਾਂ ਸਹੀ ਗੱਲ ਹੈ ਬਾਈ, ਸਹੀ ਗੱਲ ਹੈ। ਇੱਥੇ ਆ ਕੇ ਕਿਵੇਂ ਜੇ ਲੱਗਿਆ ਵੀ ਜੀਜੂ ਲੱਗ ਗਿਆ ਸੀਗਾ ਬਾਈ?
हाँ जी लग गया, एक्सप्लोर करना अच्छा लगता है तो हर जगह अच्छी लगती है।
ਹੂੰ ਹੂੰ ਹੂੰ
हर एक चीज़ की अच्छी जगह मतलब कुछ अच्छा होता है, कुछ बुरा होता ही है।
ਹੂੰ ਬਿਲਕੁਲ ਬਈ, ਬਿਲਕੁਲ ਬਿਲਕੁਲ। ਜ਼ਿੰਦਗੀ 'ਚ ਵੀ ਕੋਈ ਇਦਾਂ ਦਾ ਪਾਰਟ ਲਾਈਫ ਦਾ ਆਇਆ ਜਦੋਂ ਤੁਸੀਂ ਬਹੁਤ ਦੁਖੀ ਹੋਏ ਹੋ?
दुखी दुखी तो बंदा एक ही टाइम होता है जब ब्रेकअप होता है बंदे का। <laughs>
ਤੂੰ ਤਾਂ ਮੇਰੇ ਵੀ ਚਾਪੜੇ ਪਵਾਏਗਾ ਘਰੋਂ। ਚਲੋ ਕੋਈ ਨਹੀਂ, ਜਦੋਂ ਗੱਲਾਂ ਹੁਣ ਖੁੱਲੀ ਗਈਆਂ ਫਿਰ ਕਰ ਹੀ ਲੈਂਦੇ ਆ। ਕਿਉਂ, ਕੀ ਲੱਗਦਾ ਕੀ ਹੈ ਵੀ ਜਦੋਂ ਉਹਦੀ ਕਿਉਂ ਬੰਦਾ ਦੁਖੀ ਹੁੰਦਾ, ਜ਼ਿੰਦਗੀ 'ਚ ਹੋਰ ਵੀ ਬਹੁਤ ਕੁਝ ਪਿਆ ਯਾਰ।
और कुछ मतलब लाइफ के साथ साथ होता है, जब अब बंदा बड़ा हो रहा है तो उसके पास जॉब नहीं होगी तो उसके लिए दुखी होगा। मतलब हर एक फेज में अपने अपने दुख होते हैं। तो अभी जो फेज है, अभी जॉब का ये है कि अब जॉब लग जाती तो बढ़िया था, बाहर जाके सेटल हो जाते।
ਬਿਲਕੁਲ ਬਾਈ ਬਿਲਕੁਲ। ਇਹ ਬ੍ਰੇਕਅਪ ਵਾਲਾ ਦੁੱਖ ਕਦੋਂ ਜੇ ਲੱਗਿਆ ਤੇ ਕਿਵੇਂ ਜੇ ਲੱਗਿਆ?
दुख?
ਹਾਂ।
दुख तो वही लग गया है ब्रेकअप ਦਾ, जब कॉलेज टाइम में थे तो फिर जब ब्रेकअप हुआ तो ऐसा हुआ, ये चीज़ तो कुछ अलग ही होगी भाई। <laughs>
ਕੀ ਉਦੋਂ ਫੀਲ ਕੀ ਹੁੰਦਾ ਹੁੰਦਾ ਜਾਂ ਇਹ ਨਹੀਂ ਲੱਗਦਾ ਵੀ ਕੀ ਪਤਾ ਯਾਰ, ਮਤਲਬ ਤੇਰੇ ਅਕੋਰਡਿੰਗ ਗਲਤੀ ਤੂੰ ਕਿਹਦੀ ਮੰਨਦਾ ਜ਼ਿਆਦਾ, ਤੇਰੀ ਗਲਤੀ ਸੀ ਜਾਂ ਉਹਦੀ ਗਲਤੀ ਸੀ?
वो टाइम ही ऐसा था कि इमेच्योर थे, दोनों की गलती थी।
ਤਾਂ ਕਰਕੇ।
ਤਾਂ ਕਰਕੇ हो गया।
ਜੇ ਹੁਣ ਉਹ ਬੰਦਾ ਲਾਈਫ 'ਚ ਦੁਬਾਰਾ ਆਵੇ ਫੇਰ?
फिर तो क्या, अब तो शादी होगी। <laughs>
ਹੁਣ ਤਾਂ ਜਵਾਕਾਂ ਨਾਲੇ ਵੀ ਪੁੱਤ ਮਾਮਾ ਕਹਿ ਦੋ। ਸਤਿ ਸ੍ਰੀ ਅਕਾਲ ਮਾਮਾ ਜੀ। ਬਹੁਤ ਵਧੀਆ ਵੀ, ਬਹੁਤ ਵਧੀਆ। ਸੋ ਵਧੀਆ ਲੱਗਿਆ ਬਾਈ, ਹਿਮਾਚਲ ਦੇ ਭਰਾ ਸਾਡੇ ਮਿਲਨੇ, ਸਾਡੇ ਭਰਾ ਹੀ ਨੇ, ਵਧੀਆ ਗੱਲਬਾਤ ਕਰਦੇ ਨੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਨਾਮ ਕੀ ਬਾਈ?
ਯਤਿਸ਼।
ਯਤਿਸ਼, ਕਿੱਥੋਂ ਬਾਈ?
मैं लोकल ही।
ਅੱਛਾ, ਲੋਕਲ ਚੰਡੀਗੜ੍ਹ ਤੋਂ। ਬਾਈ ਕੀ ਕਰਦੇ ਹੋ ਬਾਈ?
मैं कुछ नहीं, मैं बस अभी अभी जस्ट मैं बाहर से आया हूँ, सिंगापुर से स्टडी कर रहा था मैं।
ਓਕੇ ਬਾਈ, ਓਕੇ ਓਕੇ। ਇੱਥੇ ਹੁਣ?
हॉस्पिटल। ਹੁਣ मैं अभी ielts कर रहा हूँ, जीटी। अपना आगे फर्दर पीआर या वर्क के लिए ट्राई करूँगा।
ਕੀ ਸੋਚਿਆ ਕਿ ਵੀ ਬਾਹਰ ਕਿਉਂ ਜਾ ਰਹੇ ਹੋ ਬਾਈ?
अब मेरा शुरू से ही था क्योंकि मेरे फैमिली और रिलेटिव सारे बाहर ही रहते हैं और यही एक्सपेक्ट करते हैं मेरी फैमिली भी कि मैं भी कहीं अच्छी लाइफ ग्रो करूँ और एक स्टैंडेबल अपना खुद लाइफस्टाइल बनाऊँ अपना एक अच्छा सा।
ਬਿਲਕੁਲ ਬਾਈ, ਬਿਲਕੁਲ। ਬਿਲਕੁਲ। ਵੀ ਇਹ ਨਹੀਂ ਹੈਗਾ ਵੀ ਆਪਾਂ ਕਹਿ ਦਈਏ ਵੀ ਚਲੋ ਕਹਿੰਦੇ ਨੇ ਵੀ ਦੇਖੋ ਦੇਖੀ ਤੁਰ ਪਏ, ਵੀ ਆਪਦਾ ਕੁਝ ਸੋਚ ਕੇ ਚੱਲਿਓ ਬਾਈ ਲਾਈਫ ਦੇ ਵਿੱਚ।
हाँ। अपना खुद सोच के ही करना सर।
ਬਿਲਕੁਲ ਬਿਲਕੁਲ, ਬਹੁਤ ਸੋਹਣੀ ਗੱਲ ਆ ਬਈ। ਤਾੜੀਆਂ ਲਾਓ ਬਈ ਬਾਈ ਲਈ ਯਾਰ। Thank you so much ਮੇਰਾ ਭਰਾ, thank you.